Premium Decay ਬਾਰੇ ਗੱਲ ਕਰਦੇ ਹਾਂ। ਬਹੁਤ ਸਾਰੇ ਵੀਰਾਂ ਭੈਣਾਂ ਦਾ ਇਹ ਸਵਾਲ ਹੁੰਦਾ ਹੈ ਕਿ ਅਸੀਂ ਟ੍ਰੇਡ ਕੀਤੀ, ਕਾਲ ਸਾਈਡ ਟ੍ਰੇਡ ਕੀਤੀ ਤੇ ਮਾਰਕੀਟ ਦੇ ਉੱਤੇ ਜਾਣ ਡਈ ਆ, ਮਾਰਕੀਟ ਉੱਤੇ ਜਾਣ ਡਈ ਆ, ਪਰ ਸਾਡਾ ਲਾਸ ਹੋਣ ਡਿਆ, ਇਹ ਕਿਉਂ, ਇਹਦਾ ਕਾਰਨ ਕੀ ਆ? ਤੇ ਇਹਦਾ ਦੇਖੋ ਕਾਰਨ ਸਿੰਪਲ ਜਿਹਾ ਹੈ। ਉਹ ਜਿਹੜੀ ਚੀਜ਼ ਜਿਹਨੂੰ ਤੁਸੀਂ ਸਾਰੇ ਵੀਰ ਭੈਣ ਘੱਟ ਇੰਪੋਰਟੈਂਸ ਦੇਣ ਡਏ ਜੋ, ਦੇਖੋ ਤਰੀਕੇ ਵਾਲੀਆਂ ਵੀਡੀਓ, ਸੈਟਅਪ ਕਿ ਟ੍ਰੇਡ ਕਰਨ ਦਾ ਤਰੀਕਾ, ਟ੍ਰੇਡ ਕਰਨ ਦੇ ਸੈਟਅਪ, ਉਹਨਾਂ ਬਾਰੇ ਵੀਡੀਓਜ਼ ਬਹੁਤ ਸਾਰੀਆਂ ਆਪਣੇ ਚੈਨਲ ਤੇ ਵੀ ਹੈਗੀਆਂ, ਹੋਰ ਵੀ YouTube ਤੇ ਬਹੁਤ ਸਾਰੇ ਚੈਨਲਾਂ ਤੇ ਹੈਗੀਆਂ, ਉਹ ਵੀ ਤੁਸੀਂ ਦੇਖੀਆਂ ਹੋਣੀਆਂ, ਇਹ ਵੀ ਤੁਸੀਂ ਦੇਖੀਆਂ ਆ। ਸੋ ਜ਼ਿਆਦਾ ਫੋਕਸ ਲੋਕਾਂ ਦਾ ਆ ਸੈਟਅਪ ਤੇ, ਟ੍ਰੇਡ ਕਰਨ ਦੇ ਤਰੀਕੇ ਤੇ, ਪਰ ਜਿਹੜੀ ਰੀੜ੍ਹ ਦੀ ਹੱਡੀ ਆ ਟ੍ਰੇਡਿੰਗ ਦੇ ਵਿੱਚ, ਚਾਰਟ ਦੇ ਵਿੱਚ, ਉਹ ਟ੍ਰੈਂਡ। ਜੇ ਤੁਹਾਨੂੰ ਟ੍ਰੈਂਡ ਦਾ ਪਤਾ ਕਿ ਟ੍ਰੈਂਡ ਡਾਊਨ ਟ੍ਰੈਂਡ ਆ, ਤੇ ਫਿਰ ਤੁਸੀਂ ਡਾਊਨ ਟ੍ਰੈਂਡ ਦੇ ਨਾਲ ਥੱਲੇ ਨੂੰ ਜਾਣ ਵਾਲਾ ਕੋਈ ਸੈਟਅਪ ਲੱਭ ਕੇ ਉਹਦੇ ਹਿਸਾਬ ਨਾਲ ਟ੍ਰੇਡ ਕਰੋਗੇ ਤੇ ਪ੍ਰੋਫਿਟ ਹੋਊਗਾ। ਜੇ ਤੁਹਾਨੂੰ ਪਤਾ ਕਿ ਅਪ ਟ੍ਰੈਂਡ ਆ ਮਾਰਕੀਟ ਦੇ ਵਿੱਚ, ਤੇ ਫਿਰ ਤੁਸੀਂ ਟ੍ਰੈਂਡ ਦੇ ਨਾਲ ਉੱਤੇ ਵਾਲਾ ਜੇ ਕੋਈ ਸੈਟਅਪ ਲੱਭ ਕੇ ਟ੍ਰੇਡ ਕਰੋਗੇ ਤੇ ਫਿਰ ਪ੍ਰੋਫਿਟ ਹੋਊਗਾ। ਜਦੋਂ ਤੱਕ ਤੁਹਾਨੂੰ ਟ੍ਰੈਂਡ ਨਹੀਂ ਪਤਾ ਨਾ, ਭਾਵੇਂ ਤੁਸੀਂ 100% ਛੱਡੋ, 200% ਕੰਮ ਕਰਨ ਵਾਲਾ ਤਰੀਕਾ ਵੀ ਲੱਭ ਲਓ ਨਾ, ਉਹਦੇ ਵਿੱਚ ਵੀ ਤੁਹਾਨੂੰ ਪ੍ਰੋਫਿਟ ਨਹੀਂ ਹੋ ਸਕਦਾ, ਕਿਉਂਕਿ ਹਰ ਇੱਕ ਤਰੀਕਾ ਟ੍ਰੈਂਡ ਦੇ ਨਾਲ ਹੀ ਕੰਮ ਕਰਦਾ ਹੈ। ਭਾਵੇਂ ਵਧੀਆ ਤੋਂ ਵਧੀਆ ਕੋਈ ਵੀ ਤਰੀਕਾ ਤੁਸੀਂ ਲੱਭ ਲਓ, ਟ੍ਰੈਂਡ ਦੇ ਖਿਲਾਫ ਕੋਈ ਵੀ ਤਰੀਕਾ ਕੰਮ ਓਨਾ ਵਧੀਆ ਨਹੀਂ ਕਰਦਾ। ਹੁਣ ਇੱਥੇ ਐਗਜ਼ਾਮਪਲ ਤੁਹਾਨੂੰ ਦੱਸ ਦਿੰਨੇ ਆ ਹੈਮਰ ਸ਼ੂਟਿੰਗ ਸਟਾਰ ਦੀ। ਹੁਣ ਦੇਖੋ ਇੱਥੇ ਡਾਊਨ ਟ੍ਰੈਂਡ ਆ, ਹੁਣ ਇੱਥੇ ਹੈਮਰ ਬਣਿਆ, ਇਹਦੇ ਵਿੱਚ ਦੇਖੋ ਕਿੰਨਾ ਕੁ ਪ੍ਰੋਫਿਟ ਆ ਗਿਆ। ਇਹਦੇ ਵਿੱਚ ਜੇ ਤੁਸੀਂ ਟ੍ਰੇਡ ਕਰੋਗੇ ਛੋਟਾ ਜਿਹਾ ਅਸਲੋਂ ਜੇ ਪ੍ਰੋਫਿਟ ਲੈ ਕੇ ਨਿਕਲ ਜਾਓਗੇ ਵੱਖਰੀ ਗੱਲ ਹੈ, ਬਟ ਇਹਦੇ ਵਿੱਚ ਅਸਲ ਦੇ ਵਿੱਚ ਕੀ ਹੋਇਆ, Stop Loss ਹਿੱਟ ਹੋਇਆ। ਫਿਰ ਇੱਥੇ ਹੈਮਰ ਬਣਿਆ, ਹੁਣ ਇਹਦੇ ਵਿੱਚ ਦੇਖੋ ਕੀ ਹੋਇਆ, ਇਹਦੇ ਵਿੱਚ ਵੀ ਅਸਲੋਂ ਛੋਟਾ ਜਿਹਾ ਪ੍ਰੋਫਿਟ ਆਇਆ ਜਾਂ Stop Loss ਲੈ ਕੇ ਨਿਕਲੋਗੇ। ਹੁਣ ਫਿਰ ਇੱਥੇ ਹੈਮਰ ਬਣਿਆ, ਇਹਦੇ ਵਿੱਚ ਦੇਖੋ ਕੀ ਹੋਇਆ, ਛੋਟਾ ਜਿਹਾ ਪ੍ਰੋਫਿਟ ਆਇਆ ਜਾਂ ਫਿਰ ਇਹਦੇ ਵਿੱਚ ਤੁਸੀਂ Stop Loss ਲੈ ਕੇ ਨਿਕਲੋਗੇ। ਸੋ ਰਿਸਕ ਟੂ ਰਿਵਾਰਡ ਤਾਂ ਇਹਦੇ ਵਿੱਚ ਤੁਹਾਡਾ ਪੂਰਾ ਨਹੀਂ ਹੋਣ ਡਿਆ। ਜਿੱਡਾ ਤੁਹਾਡਾ ਮੰਨ ਲਓ ਹੈਮਰ ਬਣਿਆ, ਓਨੇ ਪੁਆਇੰਟਾਂ ਦਾ ਵੀ ਤੁਹਾਨੂੰ ਪ੍ਰੋਫਿਟ ਇਹਦੇ ਵਿੱਚ ਨਹੀਂ ਮਿਲਣ ਡਿਆ, 1:1 ਵੀ ਨਹੀਂ ਮਿਲਣ ਡਿਆ, 1:2 ਤਾਂ ਦੂਰ ਦੀ ਗੱਲ ਆ। ਕਿਉਂ ਨਹੀਂ ਮਿਲਣ ਡਿਆ? ਕਿਉਂਕਿ ਟ੍ਰੈਂਡ ਡਾਊਨ ਆ। ਡਾਊਨ ਟ੍ਰੈਂਡ ਦੇ ਵਿੱਚ ਤੁਸੀਂ ਹੈਮਰ ਤੇ ਟ੍ਰੇਡ ਕਰੋਗੇ ਤੇ Premium Decay ਹੋਊਗਾ, ਕਿਉਂਕਿ ਤੁਸੀਂ ਕਰਨ ਡੇ ਜੋ, ਵੱਡੇ ਪਲੇਅਰ ਨਹੀਂ ਕਰਨ ਡੇ ਨਾ। ਤੇ ਮਾਰਕੀਟ ਨੂੰ ਮੂਵ ਕਿਹਨੇ ਕਰਨਾ? ਵੱਡੇ ਪਲੇਅਰ ਨੇ। ਤੇ ਵੱਡੇ ਪਲੇਅਰ ਨੇ ਟ੍ਰੇਡ ਕਿੱਧਰ ਕਰਨੀ? ਟ੍ਰੈਂਡ ਦੇ ਨਾਲ। ਜਦੋਂ ਟ੍ਰੈਂਡ ਡਾਊਨ ਆ ਤੇ ਉਹ ਅਪ ਸਾਈਡ ਦੀ ਟ੍ਰੇਡ ਕਿਉਂ ਕਰੂਗਾ? ਉਹ ਟ੍ਰੇਡ ਕਰੂਗਾ ਡਾਊਨ ਸਾਈਡ ਦੀ। ਹੁਣ ਇੱਥੇ ਦੇਖੋ ਸ਼ੂਟਿੰਗ ਸਟਾਰ ਬਣਿਆ, ਡਾਊਨ ਟ੍ਰੈਂਡ ਸੀ, ਸ਼ੂਟਿੰਗ ਸਟਾਰ ਬਣਿਆ, ਤੇ ਹੁਣ ਇਹਦੇ ਵਿੱਚ ਦੇਖੋ ਤੁਸੀਂ ਸ਼ੂਟਿੰਗ ਸਟਾਰ ਦਾ ਸਾਈਜ਼ ਦੇਖੋ, ਤੇ ਫਿਰ ਉਸ ਤੋਂ ਬਾਅਦ ਦੇਖੋ ਪ੍ਰੋਫਿਟ ਦਾ ਸਾਈਜ਼ ਕਿੱਡਾ ਵੱਡਾ, ਆਰਾਮ ਦੇ ਨਾਲ 1:2 ਮਿਲ ਗਿਆ ਇਹਦੇ ਵਿੱਚ, ਕਿਉਂਕਿ ਇਹ ਟ੍ਰੈਂਡ ਦੇ ਨਾਲ ਸੀ। ਇਸੇ ਤਰ੍ਹਾਂ ਇੱਧਰ ਦੇਖ ਲਓ ਤੁਸੀਂ, ਇੱਥੇ ਅਪ ਟ੍ਰੈਂਡ ਆ। ਹੁਣ ਅਪ ਟ੍ਰੈਂਡ ਦੇ ਵਿੱਚ ਤੁਸੀਂ ਦੇਖੋ ਇੱਥੇ ਸ਼ੂਟਿੰਗ ਸਟਾਰ ਬਣਿਆ, ਪਰ ਮਾਰਕੀਟ ਥੱਲੇ ਨਹੀਂ ਆਈ, ਥੋੜ੍ਹੀ ਜਿਹੀ ਆਈ, ਫਿਰ ਉਸ ਤੋਂ ਬਾਅਦ ਉੱਤੇ ਚਲ ਗਈ। ਕਿਉਂ? ਕਿਉਂਕਿ ਅਪ ਟ੍ਰੈਂਡ ਆ, ਅਪ ਟ੍ਰੈਂਡ ਦੇ ਵਿੱਚ ਸ਼ੂਟਿੰਗ ਸਟਾਰ ਬਣਿਆ ਹੈ, ਤੇ ਅਪ ਟ੍ਰੈਂਡ ਦੇ ਵਿੱਚ ਸ਼ੂਟਿੰਗ ਸਟਾਰ ਬਣਿਆ, ਇਸ ਕਰਕੇ ਇਹਦੇ ਵਿੱਚ ਕੋਈ ਵੀ ਇੰਟਰਸਟਡ ਨਹੀਂ ਰਹੂਗਾ ਟ੍ਰੇਡ ਕਰਨ ਵਾਸਤੇ। ਲੋਕ ਜਿਹੜੇ ਵੱਡੇ ਪਲੇਅਰ ਆ, ਪ੍ਰੋਫੈਸ਼ਨਲ ਟ੍ਰੇਡਰ ਆ, ਜਿਹੜੇ ਕਾਫੀ ਲੰਬੇ ਸਮੇਂ ਤੋਂ ਕਰਨ ਡੇ ਆ, ਜਿਹੜੇ ਬਿਗ ਮਨੀ ਵਾਲੇ ਟ੍ਰੇਡਰ ਆ, ਉਹ ਹਮੇਸ਼ਾ ਟ੍ਰੈਂਡ ਦੇ ਨਾਲ ਟ੍ਰੇਡ ਕਰਦੇ ਆ। ਸੋ ਪਹਿਲੀ ਜਿਹੜੀ ਚੀਜ਼ ਮਾਈਂਡ ਦੇ ਵਿੱਚ ਆਪਣੇ ਵੀ ਆਉਣੀ ਚਾਹੀਦੀ ਹੈ, ਉਹ ਆਉਣੀ ਚਾਹੀਦੀ ਕਿ ਟ੍ਰੈਂਡ ਪਤਾ ਕਰ ਲਈਏ ਆਪਾਂ ਟ੍ਰੈਂਡ ਕੀ ਹੈ। ਜੇ ਅਪ ਟ੍ਰੈਂਡ ਆ ਤੇ ਫਿਰ ਤੁਸੀਂ ਹੈਮਰ ਲੱਭੋ, ਜਿੱਦਾਂ ਦੇਖੋ ਇੱਥੇ ਹੈਮਰ ਬਣਿਆ, ਪ੍ਰੋਫਿਟ ਹੋਇਆ ਇਹਦੇ ਵਿੱਚ। ਤੇ ਜੇ ਡਾਊਨ ਟ੍ਰੈਂਡ ਹੈ ਫਿਰ ਸ਼ੂਟਿੰਗ ਸਟਾਰ ਲੱਭੋ। ਪਰ ਪਹਿਲਾ ਪੁਆਇੰਟ ਇਹ ਆ, ਟ੍ਰੈਂਡ ਪਤਾ ਕਰਨਾ। ਜੇ ਟ੍ਰੈਂਡ ਪਤਾ ਨਹੀਂ ਹੋਣ ਡਿਆ, ਆਪਾਂ ਨੂੰ ਨਹੀਂ ਲੱਗਣ ਡਿਆ ਕਿ ਟ੍ਰੈਂਡ ਕੀ ਹੈ, then ਉਸ ਤੋਂ ਬਾਅਦ ਫਿਰ ਟ੍ਰੇਡ ਕਰਨ ਦਾ ਕੋਈ ਆਪਣਾ ਸਵਾਲ ਨਹੀਂ ਉੱਠਦਾ। ਸੋ ਸਭ ਤੋਂ ਪਹਿਲੀ ਚੀਜ਼ ਆ, ਇਸ ਚੀਜ਼ ਨੂੰ ਸਿੱਖ ਲਓ, ਕਿਉਂਕਿ ਇਹ ਤੋਂ ਬਿਨਾਂ ਗੱਲ ਨਹੀਂ ਬਣਨੀ। ਭਾਵੇਂ ਜਿਹੜਾ ਮਰਜ਼ੀ ਤਰੀਕਾ ਸਿੱਖ ਲਓ ਤੁਸੀਂ, 100% ਵਾਲਾ, 200% ਵਾਲਾ, ਵਧੀਆ ਤੋਂ ਵਧੀਆ ਕੋਈ ਤਰੀਕਾ ਸਿੱਖ ਲਓ, ਪਰ ਜਦੋਂ ਤੱਕ ਤੁਹਾਨੂੰ ਟ੍ਰੈਂਡ ਦਾ ਹੀ ਨਹੀਂ ਪਤਾ ਕਿ ਟ੍ਰੈਂਡ ਕੀ ਹੈ ਮਾਰਕੀਟ ਦੇ ਵਿੱਚ, ਡਾਊਨ ਟ੍ਰੈਂਡ ਹੈ ਜਾਂ ਫਿਰ ਅਪ ਟ੍ਰੈਂਡ ਹੈ, ਉਦੋਂ ਤੱਕ ਗੱਲ ਨਹੀਂ ਬਣਨੀ, ਉਦੋਂ ਤੱਕ ਪ੍ਰੋਫਿਟ ਨਹੀਂ ਹੋ ਸਕਦੇ, ਉਦੋਂ ਤੱਕ ਤੁਸੀਂ ਪ੍ਰੋਫਿਟੇਬਲ ਨਹੀਂ ਹੋ ਸਕਦੇ। ਇੱਕ ਆਧ ਟ੍ਰੇਡ ਦੇ ਵਿੱਚ ਪ੍ਰੋਫਿਟ ਹੋ ਸਕਦੇ, ਉਹ ਵੀ ਤੁਹਾਡੇ ਰਿਸਕ ਟੂ ਰਿਵਾਰਡ ਦੇ ਨਾਲੋਂ ਛੋਟੇ ਹੀ ਹੋਣਗੇ, ਬਟ ਪ੍ਰੋਫਿਟੇਬਲ ਉਦੋਂ ਤੱਕ ਨਹੀਂ ਹੋ ਸਕਦੇ ਜਦੋਂ ਤੱਕ ਤੁਹਾਨੂੰ ਟ੍ਰੈਂਡ ਦਾ ਨਹੀਂ ਪਤਾ। ਸੋ ਇਸ ਕਰਕੇ ਟ੍ਰੈਂਡ ਇਹ ਜਿਹੜੀ ਚੀਜ਼ ਹੈ ਨਾ, ਬਹੁਤ ਘੱਟ ਲੋਕ ਇਹਨੂੰ ਤਵੱਜੋ ਦਿੰਦੇ ਆ। ਲੋਕਾਂ ਨੂੰ ਲੱਗਦਾ ਜਿਹੜੇ ਤਰੀਕੇ ਆ, ਸੈਟਅਪ ਆ, ਉਹ ਮੇਨ ਚੀਜ਼ ਆ, ਪਰ ਸੈਟਅਪ ਤਰੀਕੇ ਉਦੋਂ ਕੰਮ ਕਰਦੇ ਜਦੋਂ ਟ੍ਰੈਂਡ ਦੇ ਨਾਲ ਆਪਾਂ ਉਹਨਾਂ ਨੂੰ ਵਰਤਦੇ ਆ। ਸੋ ਇਸ ਕਰਕੇ ਇਸ ਚੀਜ਼ ਨੂੰ ਸਿੱਖ ਲਓ। ਟ੍ਰੈਂਡ ਬਾਰੇ ਵੀਡੀਓਜ਼ ਪਾਈਆਂ ਹੋਈਆਂ, ਪਰ ਉਹਨੂੰ ਬਹੁਤ ਘੱਟ ਲੋਕਾਂ ਨੇ ਦੇਖਿਆ। ਤਰੀਕੇ ਵਾਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਲੋਕਾਂ ਨੇ ਦੇਖਿਆ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਚਲੋ ਸ਼ਾਰਟਕਟ ਇੱਕ ਤਰੀਕਾ ਆਪਾਂ ਨੂੰ ਮਿਲ ਗਿਆ, ਇਹਦੇ ਨਾਲ ਟ੍ਰੇਡ ਕਰੀ ਜਾਵਾਂਗੇ, ਪ੍ਰੋਫਿਟ ਹੋ ਜਾਊਗਾ। ਬਟ ਉਹਨਾਂ ਵੀਡੀਓ ਦੇ ਵਿੱਚ ਵੀ ਤੁਸੀਂ ਦੇਖੋ, ਭਾਵੇਂ ਮੇਰੀਆਂ ਭਾਵੇਂ ਕਿਸੇ ਹੋਰ ਦੀਆਂ ਵੀ ਆ, ਉਹਨਾਂ ਦੇ ਵਿੱਚ ਵੀ ਉਹਨਾਂ ਨੇ ਮੈਂਸ਼ਨ ਕੀਤਾ ਹੁੰਦਾ ਕਿ ਟ੍ਰੈਂਡ ਦੇ ਨਾਲ ਟ੍ਰੇਡ ਕਰੋ। ਹੁਣ ਉਹਦੇ ਵਿੱਚ ਜਿਹੜੀ ਪਹਿਲੀ ਚੀਜ਼ ਉਹਨਾਂ ਨੇ ਬੋਲੀ ਆ, ਤੇ ਜਿਹੜੀ ਮੈਂ ਵੀ ਆਪਣੀਆਂ ਵੀਡੀਓ ਦੇ ਵਿੱਚ ਹਮੇਸ਼ਾ ਆਪਣੇ ਤਰੀਕੇ ਵਾਲੀਆਂ 'ਚ ਬੋਲੀ ਆ ਕਿ ਜੇ ਸ਼ੂਟਿੰਗ ਸਟਾਰ ਤੇ ਟ੍ਰੇਡ ਕਰਨੀ ਡਾਊਨ ਟ੍ਰੈਂਡ 'ਚ ਕਰੋ, ਜੇ ਹੈਮਰ ਤੇ ਟ੍ਰੇਡ ਕਰਨੀ ਅਪ ਟ੍ਰੈਂਡ ਦੇ ਵਿੱਚ ਕਰੋ। ਹੁਣ ਪਹਿਲੀ ਚੀਜ਼ ਕੀ ਬੋਲਣ ਡਿਆ ਮੈਂ? ਟ੍ਰੈਂਡ ਬਾਰੇ ਬੋਲਣ ਡਿਆ ਹਰ ਵੀਡੀਓ ਦੇ ਵਿੱਚ। ਤੇ ਉਹ ਜੇ ਕਿਸੇ ਦੀਆਂ ਵੀ ਤੁਸੀਂ ਵੀਡੀਓ ਵੇਖਣ ਡੇ ਜੋ, ਉਹ ਵੀ ਇਹੀ ਚੀਜ਼ ਬੋਲਦੇ ਆ ਟ੍ਰੈਂਡ ਬਾਰੇ, ਪਹਿਲੀ ਚੀਜ਼ ਹੈ ਨਾ। ਪਰ ਉਹ ਜਿਹੜੀ ਪਹਿਲੀ ਚੀਜ਼ ਹੈ ਉਹਨੂੰ ਆਪਾਂ ਨਜ਼ਰਅੰਦਾਜ਼ ਕਰ ਦਿੰਦੇ ਆ। ਸੋ ਇਸੇ ਕਰਕੇ ਤੁਹਾਡੇ ਤਰੀਕੇ ਭਾਵੇਂ ਤੁਸੀਂ ਸਿੱਖ ਲਏ, ਪਰ ਉਸ ਤੋਂ ਬਾਅਦ ਵੀ ਤੁਹਾਡਾ ਲਾਸ ਜੇ ਹੋਣ ਡਿਆ ਉਹਦਾ ਕਾਰਨ ਇਹੀ ਹੈ, ਤੇ ਜੇ Premium Decay ਹੋਣ ਡਿਆ ਉਹਦਾ ਕਾਰਨ ਵੀ ਇਹੀ ਹੈ, ਕਿਉਂਕਿ ਤੁਸੀਂ ਟ੍ਰੈਂਡ ਦੇ ਖਿਲਾਫ ਟ੍ਰੇਡ ਕਰਨ ਡੇ ਜੋ। ਕੱਲਾ ਤਰੀਕੇ ਦੇ ਨਾਲ ਪ੍ਰੋਫਿਟ ਨਹੀਂ ਹੋਣਾ। ਸਭ ਤੋਂ ਪਹਿਲਾਂ ਟ੍ਰੈਂਡ ਨੂੰ ਸਮਝ ਲਓ। ਡਾਊਨ ਟ੍ਰੈਂਡ ਹੈ ਤੇ ਸ਼ੂਟਿੰਗ ਸਟਾਰ ਤੇ ਟ੍ਰੇਡ ਕਰੋ, ਅਪ ਟ੍ਰੈਂਡ ਹੈ ਤੇ ਫਿਰ ਹੈਮਰ ਤੇ ਟ੍ਰੇਡ ਕਰੋ। ਸੋ ਇਹ ਸੀ ਇਸ ਵੀਡੀਓ ਦੇ ਵਿੱਚ, ਤੁਹਾਡਾ Premium Decay ਹੋਣ ਦਾ ਕਾਰਨ ਇਹ ਆ ਟ੍ਰੈਂਡ ਦੇ ਖਿਲਾਫ ਟ੍ਰੇਡ ਕਰਨਾ। ਤੇ ਟ੍ਰੈਂਡ ਨੂੰ ਸਮਝੋ ਸਭ ਤੋਂ ਪਹਿਲਾਂ। ਵੀਡੀਓਜ਼ ਇਹਦੇ ਬਾਰੇ ਪਾਏ ਹੋਏ ਆ ਆਪਣੇ ਚੈਨਲ ਤੇ ਹੀ ਆ, ਤੇ ਉਹਨਾਂ ਨੂੰ ਦੇਖੋ ਤੇ ਉਹਨਾਂ ਨੂੰ ਸਮਝੋ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬਾਰੇ ਹੋਰ ਵੀਡੀਓਜ਼ ਪਾਵਾਂਗੇ, ਕਿਉਂਕਿ ਰੀੜ੍ਹ ਦੀ ਹੱਡੀ ਇਹੀ ਆ। ਜੇ ਇਸ ਚੀਜ਼ ਨੂੰ ਸਮਝ ਲਿਆ ਤੁਸੀਂ, ਤੁਹਾਡਾ ਬੇਸ ਕਲੀਅਰ ਹੋ ਜਾਊਗਾ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ।